Loha Channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਲੈ ਕੇ ਆਏ ਹਾਂ 15 cultivator. 11 ਤੋਂ 15 ਹੁੰਦੇ ਨੇ। ਸੰਗਰੀਏ ਦੇ ਬਣੇ ਹੋਏ ਹਲ ਨੇ। 11 ਕੀਤੇ ਸੀਗੇ ਤੇ ਪਾਸੀ ਵਾਲੇ ਖੋਲ ਕੇ ਰੱਖੇ ਹੋਏ ਸੀਗੇ। ਇਸ ਕਰਕੇ ਦੋ ਰੰਗਾਂ ਦੇ ਲੱਗਦੇ ਪਏ ਆ। ਪਿੰਡ ਬਨਵਾਲਾ, ਪੰਜਾਬ, ਨੇੜੇ ਡੱਬਵਾਲੀ। ਜੇਕਰ ਰੇਟ ਦੀ ਗੱਲ ਕਰੀਏ, ਰੇਟ 33,000। ਮੌਕੇ ਤੇ ਮਾਨ ਤਾਨ ਹੋ ਜਾਊਗਾ। ਜਾਣਕਾਰੀ ਲਈ Phone number 88475 12950। ਕਿਸੇ ਵੀ ਪ੍ਰਕਾਰ ਦੇ ਖੇਤੀਬਾੜੀ ਵਾਲੇ ਸੰਦ ਵੇਚਣ ਵਾਸਤੇ ਸਾਨੂੰ ਇਸ ਨੰਬਰ ਤੇ ਫੋਟੋ ਭੇਜ ਸਕਦੇ ਹੋ, 8198820393, ਐਡ ਲਾਉਣ ਵਾਸਤੇ।